ਪੈਲੀ ਚੋਂ ਨਹੀਂ ਮਿਲਣਾ ਕੱਖ ਵੀ, ਤੇ ਮੇਰਾ ਸਿਰ ਨਾ ਖਾਈ ਬਾਅਦ ਚੋਂ।
ਕਿਉਂ ਮਿਲਣਾ ਕਿਉਂ ਨਹੀਂ ਆ? ਜਿਹੜਾ ਹਿੱਸਾ ਬਣਦਾ ਉਹ ਤੇ ਮਿਲ ਕੇ ਹੀ ਰਹਿਣਾ ਵਾ। ਕਿੱਦਾਂ ਨਾ ਦੇਣਗੇ ਭਲਾ ਇਹ?
ਓਏ ਅਗਲਾ ਜਵਾਬ ਦੇਣ ਡਿਆ ਵਾ, ਮੂੰਹ ਤੇ ਦੱਸ।
ਮੈਂ ਕਿਹਾ ਵੀ ਸਾਡੇ ਘਰ ਦਾ ਨਾ ਇਹੋ ਹਾਲ ਹੀ ਰਹਿਣਾ ਵਾ, ਤੇ ਤਿਆਰ ਹੋਈਏ ਤੇ ਕੁੜੀ ਕੋ ਚੱਲੀਏ, ਹੋ ਕੇ ਆਈਏ ਉਹਦੇ ਕੋ। ਅਗਲੀ ਦੀ ਸੱਸ ਕੀ ਕਹੂਗੀ ਵੀ ਮਾਂ ਪਿਓ ਨੇ ਅੱਖਾਂ ਮੀਟੀਆਂ ਵਾ ਨਾਲ।
ਦੋਵੇਂ ਜੀ ਨਾ ਸਲਾਵਾਂ ਡੇ ਕਰਨ ਬਾਹਰ ਬੈਠੇ। ਸਾਨੂੰ ਤੇ ਬੜੀ ਛੇਤੀ ਕਹਿ ਦਿੰਦੇ ਕਿਤੇ ਵੀ ਜਾਣਾ ਹੋਵੇ ਵੀ ਸਾਨੂੰ ਦੱਸ ਕੇ ਨਹੀਂ ਗਏ, ਸਾਨੂੰ ਪੁੱਛ ਕੇ ਨਹੀਂ ਗਏ। ਆਪ ਤਾਂ ਹੁਣ ਦੋਵੇਂ ਜਾਣੇ ਘੁਸਰ ਮੁਸਰ ਕਰੀ ਜਾਂਦੇ ਬੈਠੇ। ਕਿਹੜੀ ਗੱਲੋਂ ਪੁੱਛਾਂ ਉਹਨਾਂ ਨੂੰ?
ਤੇ ਆਪ ਹੀ ਤੇ ਤੂੰ ਕਹਿਣ ਡਈ ਆ ਵੀ ਮੈਂ ਮਾਤਾ ਨੂੰ ਪੁੱਛਣਾ ਵਾ ਵੀ ਕਿੱਥੇ ਚੱਲੇ ਜੇ ਤੁਸੀਂ।
ਮੈਂ ਪੁੱਛੂੰਗੀ ਤਾਂ ਜੇ ਕਿਤੇ ਜਾਣਗੇ, ਤੇ ਜੇ ਨਾ ਕਿਤੇ ਗਏ ਫਿਰ ਨਹੀਂ ਪੁੱਛਣਾ। ਫਿਰ ਮੈਂ ਆਖੂੰਗੀ ਨਾ ਕਿੰਨਾ ਕੁ ਦੱਸ ਕੇ ਜਾਂਦੇ।
ਉਹ ਲਵਲੀ, ਕੀ ਹਾਲ ਚਾਲ ਆ?
ਉਹ ਠੀਕ ਠਾਕ ਆ ਭਰਾ, ਵਧੀਆ ਵਾ, ਤੂੰ ਸੁਣਾ।
ਉਹ ਤਾਂ ਠੀਕ ਆ, ਤੇ ਚੱਲੀਏ ਫਿਰ ਸ਼ਹਿਰ ਨੂੰ।
ਉਹ ਸ਼ਹਿਰ ਕੀ ਜਾਣਾ ਵਾ ਯਾਰ।
ਤੇ ਪੁੱਤ, ਤੂੰ ਆਪਣਾ ਸੈੱਟ ਸਾਂਭ ਕੇ ਰੱਖਿਆ ਵਾ?
ਉਹ ਨਹੀਂ ਨਹੀਂ ਮੰਮੀ, ਮੈਂ ਤਾਂ ਸੈੱਟ ਆਪਣਾ ਵੈਸੇ ਲੁਕਾ ਕੇ ਰੱਖਿਆ ਵਾ।
ਅੱਛਾ।
ਜਿੱਦਾਂ ਦਾ ਤੁਸੀਂ ਮੈਨੂੰ ਦਿੱਤਾ ਵਾ ਨਾ, ਤੇ ਮੈਂ ਤੇ ਅਲਮਾਰੀ ਵਿੱਚ ਰੱਖਿਆ ਵਾ, ਜਿੰਦਰਾ ਲਾਇਆ ਵਾ।
ਆਹੋ।
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਜੇ ਤੁਹਾਨੂੰ ਨਹੀਂ ਵਿਸ਼ਵਾਸ ਹੋ।